ਚੰਨੀ ਜੀ ਬਾਰੇ ਕੁਝ ਦੱਸੋ, ਕੁਝ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਕਿ ਪਬਲਿਕਲੀ ਅਸੀਂ ਨਹੀਂ ਜਾਣਦੇ।
ਚਲੋ ਯੂਨੀਵਰਸਿਟੀ ਬਣ ਗਈ, ਨਵੀਂ ਯੂਨੀਵਰਸਿਟੀ ਹੈ, ਨਹੀਂ ਚੱਲਦੀ ਇੱਕਦਮ। ਤੇ ਉਹਨਾਂ ਨੇ ਦੇਖਿਆ ਕਿ ਬਈ ਨਾਲ ਨਾਲ ਲਵਲੀ ਯੂਨੀਵਰਸਿਟੀ ਗਰੋ ਕਰ ਰਹੀ ਸੀ ਤੇ ਕਹਿੰਦੇ ਮੈਨੂੰ ਨਾ ਜੈਲਸੀ ਹੋਣ ਲੱਗ ਪਈ ਮਿੱਤਲ ਸਾਹਿਬ ਤੋਂ ਕਿ ਬਈ ਕੁਝ ਸਹੀ ਨਹੀਂ ਹੋ ਰਿਹਾ, ਹਾਲਾਂਕਿ ਮੈਂ ਬਹੁਤ ਮਿਹਨਤ ਕਰ ਰਿਹਾ, ਆਲਰੇਡੀ ਜਲੰਧਰ ਵਿੱਚ ਬਹੁਤ ਨਾਮ ਹੈ CT group the, but university ਨਹੀਂ ਚੱਲ ਰਹੀ। ਤੇ ਉਹ 'ਚ ਉਹਨਾਂ ਨੇ ਸਮਝ ਆਈ ਕਿ ਵੀ ਜਿਹਦੇ ਨਾਲ ਤੁਹਾਨੂੰ ਜੈਲਸੀ ਹੋਵੇ, ਉਹਨੂੰ ਮਿਲਣਾ ਸ਼ੁਰੂ ਕਰ ਦਿਓ ਤੇ ਜੈਲਸੀ ਘਟ ਜਾਂਦੀ। ਬਟ ਉਹ as I said, he is very honest and transparent. ਉਹਨਾਂ ਨੇ ਫੋਨ ਕੀਤਾ ਮਿੱਤਲ ਸਾਹਿਬ ਨੂੰ ਕਿ ਮੈਂ ਮਿਲਣ ਆਉਣਾ ਤੁਹਾਨੂੰ। ਉਹ ਜੀ ਮਾਸਕ ਵਗੈਰਾ ਪਾ ਕੇ ਉਹ ਗਏ ਤੇ ਸਰ ਨੇ ਇਹ ਸਟੋਰੀ ਉਹਨਾਂ ਨੂੰ ਦੱਸ ਦਿੱਤੀ ਕਿ ਮੈਂ ਇੱਥੇ ਆਇਆ, ਮੇਰਾ ਆਹ ਰੀਜ਼ਨ ਹੈ।
ਬਹੁਤ ਬ੍ਰਿਲੀਅੰਟ ਗੱਲ ਹੈ।
ਔਰ ਬੜੀ ਬਰੇਵ ਗੱਲ ਹੈ, ਮੈਂ ਨਾਲ ਨਾਲ ਕਹਾਂ ਜੀ, ਬੜੀ ਸਟਰੈਂਥ ਚਾਹੀਦੀ ਹੈ। ਤੁਹਾਡੇ ਮੈਂ ਫੇਸ ਤੇ ਕਹਾਂ, ਮੈਨੂੰ ਤੁਹਾਡੇ ਜੈਲਸੀ ਸੀਗੀ ਔਰ ਅੱਜ ਮੈਂ ਉਹ ਦੂਰ ਕਰਨਾ ਹੈ। ਉਹ 2021-22 ਸਰ ਕਹਿੰਦੇ ਮੇਰੀ ਹੁਣ ਜੈਲਸੀ ਪੂਰੀ ਖਤਮ ਹੋ ਗਈ ਹੈ, ਅੱਜ ਮੈਂ ਤੁਹਾਡੇ ਨਾਲ ਜੱਫੀ ਪਾਉਣੀ ਹੈ ਤੇ ਅਗਲੀ ਕਨਵੋਕੇਸ਼ਨ 'ਚ ਤੁਸੀਂ ਮੇਰੇ ਚੀਫ ਗੈਸਟ ਹੋ। ਸੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਈ ਮੈਂ ਹੁਣ ਰੁਕਣਾ ਨਹੀਂ, ਮੈਂ ਚੰਡੀਗੜ੍ਹ ਯੂਨੀਵਰਸਿਟੀ ਦੇ ਜੋ ਕਿ ਮੈਂਬਰ ਪਾਰਲੀਮੈਂਟ ਵੀ ਸੰਧੂ ਸਾਹਿਬ ਨੇ ਉਹਨਾਂ ਨੂੰ ਬਣਾਇਆ, ਉਸੇ ਸਾਲ ਸੀਗੇ, ਹੁਣ ਕੁਝ ਦਿਨ ਹੀ ਹੋਏ। ਸੋ ਮੈਂ ਨਾ ਮਤਲਬ ਇੱਦਾਂ ਦੀ ਪਰਸਨੈਲਿਟੀ ਦੇ ਨਾਲ ਮੈਂ ਰਹਿ ਰਿਹਾ ਹਾਂ। ਸਾਡੇ ਪਿਛਲੀ ਕਨਵੋਕੇਸ਼ਨ ਤੇ ਚੀਫ ਗੈਸਟ ਸੀਗੇ ਸਤਨਾਮ ਸਿੰਘ ਸੰਧੂ, ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਹੈ, ਕੰਪੀਟੀਸ਼ਨ ਹੈ ਸਾਡਾ। ਉਸ ਤੋਂ ਪਿਛਲੀ ਕਨਵੋਕੇਸ਼ਨ ਤੇ ਅਸ਼ੋਕ ਮਿੱਤਲ ਜੀ ਸੀਗੇ, ਕਿਉਂਕਿ ਉਹ ਲਵਲੀ ਯੂਨੀਵਰਸਿਟੀ ਦੇ ਚਾਂਸਲਰ ਹੈ, ਉਹ ਵੀ ਸਾਡਾ ਕੰਪੀਟੀਸ਼ਨ ਹੈ। ਉਹ ਇਸ ਚੀਜ਼ ਤੋਂ ਬਹੁਤ ਉੱਪਰ ਨੇ।
ਇਹ ਹੋਇਆ ਕਿੱਦਾਂ? ਮੈਂ ਵੀ ਦੇਖ ਰਿਹਾ ਸੀ ਕਿ ਬਈ ਇਹ ਇਦਾਂ ਕਿੱਦਾਂ ਹੋ ਸਕਦਾ ਹੈ।
ਇਹਦੇ ਬੜੀ ਇੱਕ ਨਹੀਂ ਨਹੀਂ ਜੀ, ਇਹ ਕੋਈ ਆਈਡੀਆ ਨਹੀਂ, ਇੱਕ ਅਗੇਨ ਸੱਚੀ ਸਟੋਰੀ ਹੈ।
ਆਈਡੀਆ ਕੀ ਹੈ?
ਯੂਨੀਵਰਸਿਟੀ ਬਣਾਈ ਜੀ, ਇਹ ਮੈਂ ਉਦੋਂ ਸ਼ਾਇਦ ਉਸ ਚੀਜ਼ 'ਚ ਇਨਵੋਲਵ ਨਹੀਂ ਸੀਗਾ। ਫਾਦਰ ਸਾਹਿਬ ਨੇ ਉਹਨਾਂ ਦਾ ਸਿੰਗਲ ਹੈਂਡਲੀ ਯੂਨੀਵਰਸਿਟੀ ਬਣਾਈ ਉਹਨਾਂ ਨੇ, ਮਤਲਬ ਬਹੁਤ ਮਿਹਨਤ ਕੀਤੀ, ਟੀਮ ਵਰਕ ਹੁੰਦਾ, ਬਟ ਚੰਡੀਗੜ੍ਹ ਘੱਟੋ ਘੱਟ 150 ਵਾਰੀ ਗਏ ਹੋਣੇ ਸਨ 2016 'ਚ। ਕਿਤੇ ਨਾ ਕਿਤੇ ਪ੍ਰੋਬਲਮ ਆ ਰਹੀ ਸੀਗੀ, because Badal ਸਾਹਿਬ ਸਰਕਾਰ ਜਾ ਰਹੀ ਸੀਗੀ ਤੇ ਨਵੀਂ ਸਰਕਾਰ ਨੇ, ਕਾਂਗਰਸ ਨੇ ਆਉਣਾ ਸੀਗਾ ਤੇ ਪ੍ਰੋਬਲਮਸ ਆ ਰਹੀਆਂ ਸੀ ਉਦੋਂ। ਤੇ ਉਹ ਉਸ ਵੇਲੇ ਪ੍ਰੋਬਲਮਸ ਆਈਆਂ, ਚਲੋ ਯੂਨੀਵਰਸਿਟੀ ਬਣ ਗਈ ਤੇ ਨਵੀਂ ਯੂਨੀਵਰਸਿਟੀ ਆ, ਨਹੀਂ ਚੱਲਦੀ ਇੱਕਦਮ। ਤੇ ਉਹਨਾਂ ਨੇ ਦੇਖਿਆ ਕਿ ਬਈ ਨਾਲ ਨਾਲ ਲਵਲੀ ਯੂਨੀਵਰਸਿਟੀ ਗਰੋ ਕਰ ਰਹੀ ਸੀਗੀ ਤੇ ਕਹਿੰਦੇ ਮੈਨੂੰ ਨਾ ਜੈਲਸੀ ਹੋਣ ਲੱਗ ਪਈ ਮਿੱਤਲ ਸਾਹਿਬ ਤੋਂ ਕਿ ਬਈ ਕੁਝ ਸਹੀ ਨਹੀਂ ਹੋ ਰਿਹਾ, ਹਾਲਾਂਕਿ ਮੈਂ ਬਹੁਤ ਮਿਹਨਤ ਕਰ ਰਿਹਾ, ਆਲਰੇਡੀ ਜਲੰਧਰ ਵਿੱਚ ਬਹੁਤ ਨਾਮ ਹੈ CT group the, but university ਨਹੀਂ ਚੱਲ ਰਹੀ। ਫਿਰ ਕੋਵਿਡ ਆ ਗਿਆ 19 ਐਂਡ 'ਚ, 20 'ਚ ਸਟਾਰਟਿੰਗ 'ਚ ਹੋਰ ਪ੍ਰੋਬਲਮ ਆ ਗਈ ਸਾਨੂੰ। ਤੇ ਕੋਵਿਡ ਵਿੱਚ ਹੁਣ ਘਰ ਰਹਿਣਾ, ਕਿਤੇ ਗਏ ਨਹੀਂ, ਤੇ ਉਹਨਾਂ ਨੇ ਕਾਫੀ ਬੁੱਕਸ ਪੜ੍ਹੀਆਂ, ਓਸ਼ੋ ਨੂੰ ਬਹੁਤ ਸਟੱਡੀ ਕੀਤਾ, ਹੋਰ ਬੜੇ ਟੌਪ ਦੇ ਜੇ ਕ੍ਰਿਸ਼ਨਾ ਮੂਰਤੀ ਨੂੰ ਸਟੱਡੀ ਕੀਤਾ, YouTube ਚੰਗੀ ਚੰਗੀਆਂ ਵੀਡੀਓਜ਼ ਵੇਖੀਆਂ। ਤੇ ਉਹ 'ਚ ਉਹਨਾਂ ਨੇ ਸਮਝ ਆਈ ਕਿ ਵੀ ਜਿਹਦੇ ਨਾਲ ਤੁਹਾਨੂੰ ਜੈਲਸੀ ਹੋਵੇ, ਉਹਨੂੰ ਮਿਲਣਾ ਸ਼ੁਰੂ ਕਰ ਦਿਓ ਤੇ ਜੈਲਸੀ ਘਟ ਜਾਂਦੀ ਹੈ।
ਇਹ ਸਟੋਰੀ ਹੈ।
ਇਹ ਦੇਖੋ, ਹੁਣ ਇਹ ਕਹਿਣਾ ਤਾਂ ਸੌਖਾ ਆ, ਕਰਨਾ ਬਹੁਤ ਔਖਾ ਹੈ। ਬਟ ਉਹ as I said, he is very honest and transparent. ਉਹਨਾਂ ਨੇ ਫੋਨ ਕੀਤਾ ਮਿੱਤਲ ਸਾਹਿਬ ਨੂੰ ਕਿ ਮੈਂ ਮਿਲਣ ਆਉਣਾ ਤੁਹਾਨੂੰ।
ਤੇ ਜੀ ਉਹ ਮਿੱਤਲ ਸਾਹਿਬ ਨੇ ਕਿਹਾ, ਆ ਜਾਓ। ਉਹ ਜੀ ਮਾਸਕ ਵਗੈਰਾ ਪਾ ਕੇ ਉਹ ਗਏ ਤੇ ਸਰ ਨੇ ਇਹ ਸਟੋਰੀ ਉਹਨਾਂ ਨੂੰ ਦੱਸਤੀ ਕਿ ਮੈਂ ਇੱਥੇ ਆਇਆ, ਮੇਰਾ ਆਹ ਰੀਜ਼ਨ ਹੈਗਾ।
ਬਹੁਤ ਬ੍ਰਿਲੀਅੰਟ ਗੱਲ ਹੈ।
ਔਰ ਬੜੀ ਬਰੇਵ ਗੱਲ ਹੈ, ਮੈਂ ਨਾਲ ਨਾਲ ਕਹਾਂ ਜੀ, ਬੜੀ ਸਟਰੈਂਥ ਚਾਹੀਦੀ ਹੈ। ਤੁਹਾਡੇ ਮੈਂ ਫੇਸ ਤੇ ਕਹਾਂ, ਮੈਨੂੰ ਤੁਹਾਡੇ ਜੈਲਸੀ ਸੀਗੀ ਔਰ ਅੱਜ ਮੈਂ ਉਹ ਦੂਰ ਕਰਨ ਆਇਆ। ਤੇ ਇੱਕ 1.5-2 ਘੰਟੇ ਮੀਟਿੰਗ ਚੱਲੀ, ਯੂਨੀਵਰਸਿਟੀ, ਲਵਲੀ ਯੂਨੀਵਰਸਿਟੀ ਦੇ ਵਿੱਚ ਦੀ ਗੱਲ ਹੈ ਜੀ ਇਹ। ਤੇ ਉਹ ਆ ਗਏ। ਇਦਾਂ ਹੀ ਹੌਲੀ ਹੌਲੀ ਫੋਨ ਰਾਹੀਂ, ਮੀਟਿੰਗਾਂ ਰਾਹੀਂ, ਅਗਲੇ 6 ਮਹੀਨੇ 'ਚ, ਸਾਲ 'ਚ, ਉਹ 2021-22 'ਚ ਸਰ ਕਹਿੰਦੇ, ਮੇਰੀ ਹੁਣ ਜੈਲਸੀ ਪੂਰੀ ਖਤਮ ਹੋ ਗਈ ਹੈ, ਅੱਜ ਮੈਂ ਤੁਹਾਡੇ ਨਾਲ ਜੱਫੀ ਪਾਉਣੀ ਹੈ ਤੇ ਅਗਲੀ ਕਨਵੋਕੇਸ਼ਨ 'ਚ ਤੁਸੀਂ ਮੇਰੇ ਚੀਫ ਗੈਸਟ ਹੋਵੋਗੇ। ਚੇਅਰਮੈਨ ਸਰ ਕਦੀ ਨਹੀਂ ਪੋਲੀਟੀਸ਼ੀਅਨ ਨੂੰ ਬੁਲਾਉਂਦੇ ਆਪਣੀ ਕਨਵੋਕੇਸ਼ਨ। ਇੱਕ ਬੜਾ ਡੈਕੋਰੇਟਿਡ ਇੱਕ ਡੈਕੋਰਮ ਹੈਗਾ ਜੀ, ਬੜਾ ਵੱਡਾ ਇੱਕ ਇਵੈਂਟ ਹੁੰਦਾ ਹੈ। ਸਰ ਕਹਿੰਦੇ, ਮੈਂ ਹਮੇਸ਼ਾ ਉੱਦਾਂ ਦੇ ਬੰਦੇ ਨੂੰ ਬੁਲਾਉਣਾ ਜਿਹਨੂੰ ਪਤਾ ਉਸ ਚੀਜ਼ ਦਾ। ਸੋ ਫਿਰ ਸਰ ਨੇ ਸੰਨ 2023 ਦੇ ਵਿੱਚ ਉਹਨਾਂ ਨੂੰ ਬਣਾਇਆ ਆਪਣਾ ਕਨਵੋਕੇਸ਼ਨ ਦਾ ਆਪਣਾ ਚੀਫ ਗੈਸਟ। ਸੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਈ ਮੈਂ ਹੁਣ ਰੁਕਣਾ ਨਹੀਂ, ਮੈਂ ਚੰਡੀਗੜ੍ਹ ਯੂਨੀਵਰਸਿਟੀ ਦੇ ਜੋ ਕਿ ਮੈਂਬਰ ਪਾਰਲੀਮੈਂਟ ਵੀ ਸੰਧੂ ਸਾਹਿਬ ਨੇ, ਉਹਨਾਂ ਨੂੰ ਬਣਾਇਆ। ਉਸੇ ਸਾਲ ਸੀਗੇ, ਹੁਣ ਕੁਝ ਦਿਨ ਹੀ ਹੋਏ। ਸੋ ਮੈਂ ਨਾ ਮਤਲਬ ਇਦਾਂ ਦੀ ਪਰਸਨੈਲਿਟੀ ਦੇ ਨਾਲ ਮੈਂ ਰਹਿ ਰਿਹਾ ਹਾਂ। ਤੁਸੀਂ ਇਮੇਜਿਨ ਕਰੋ ਕਿ 76 years of age and he works more than us. ਮੇਰੇ ਤੇ ਮੇਰੇ ਬ੍ਰਦਰ ਤੋਂ ਜ਼ਿਆਦਾ ਕੰਮ ਕਰਦੇ ਹੋ।